ਕਿਉਂਕਿ ਅਸੀਂ ਸਰਬੱਤ ਦੇ ਭਲੇ ਲਈ ਪਾਉਂਦੇ ਹੁੰਦੇ ਹਾਂ ਇਹਦੇ ਵਿੱਚ,
ਬਹੁਤ ਵਧੀਆ ਗੱਲ ਹੈ ਜੀ। ਹਾਂਜੀ ਹਾਂਜੀ।
ਕਿਉਂਕਿ ਅਸੀਂ ਇਨਸਾਨ ਦੇ ਨਾਤੇ ਪਾਉਂਦੇ ਹਾਂ ਇਹਦੇ ਵਿੱਚ, ਕੋਈ ਸਾਡੀ ਬਹਿਸ ਨਹੀਂ ਹੈਗੀ ਕਿਸੇ ਨਾਲ।
ਹਾਂਜੀ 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 ਹਾਂਜੀ।
ਮੇਰੇ ਨਾਲ ਜ਼ਿਆਦਾਤਰ, ਕਿਉਂਕਿ ਮੈਂ ਜੰਗਲਾਤ ਮਹਿਕਮੇ 'ਚ ਰੂਟ ਤੇ ਬੈਠਾ, ਡਰਾਈਵਰ ਹੀ ਮਿਲੇ ਨੇ, ਡਰਾਈਵਰ ਹੀ ਮਿਲੇ ਨੇ ਵੀਰੇ ਮੈਨੂੰ।
ਠੀਕ ਹੈ ਜੀ। ਹਾਂਜੀ ਹਾਂਜੀ।
ਡਰਾਈਵਰ ਕਹਿ ਲਓ ਰੱਬ ਵੀ ਦੇਖਿਆ, ਹੁਣ ਥੱਲੇ ਵਾਲਾ ਰੂਪ ਤੈਨੂੰ ਪਤਾ ਹੀ ਆ ਡਰਾਈਵਰ ਦਾ ਕਿਹੜਾ ਏ,
ਹਾਂ, ਉਹ ਤਾਂ ਹੈ ਹੀ ਹੈ ਜੀ।
ਉਹ ਵੀ ਮੈਂ ਦੇਖਿਆ।
ਹਾਂਜੀ ਹਾਂਜੀ।
ਤੇ ਦੁੱਖ ਸੁੱਖ ਕਰਨਾ ਚਾਹੀਦਾ ਡਰਾਈਵਰਾਂ,
ਹਾਂਜੀ
ਦੁੱਖ ਸੁੱਖ ਬੰਦੇ ਨਾਲ ਕਰਨਾ ਚਾਹੀਦਾ,
ਹਾਂਜੀ, ਦੁੱਖ ਸੁੱਖ ਕਰਨਾ ਚਾਹੀਦਾ ਜੀ। ਹਾਂਜੀ।
ਬਸ ਉਹ ਬੰਦਾ ਵਧੀਆ ਹੁੰਦਾ।
ਹਾਂ, ਬਿਲਕੁਲ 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 ਸਹੀ ਗੱਲ ਹੈ ਜੀ।
ਬਸ ਆਪਾਂ ਤੁਹਾਡੇ ਨਾਲ ਦੁੱਖ ਸੁੱਖ ਦੇ ਸਾਂਝੇ ਆ,
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਸੁੱਖ 'ਚ ਵੀ ਖੜਾਂਗੇ, ਦੁੱਖ 'ਚ ਵੀ ਖੜਾਂਗੇ। ਸਾਡਾ ਇਹੀ ਮਤਲਬ ਆ।
ਹਾਂਜੀ।
ਹੋਰ ਨੀ, ਦਵਾਈ ਦੱਸ ਕਿਹੜੀ ਲੈਣੀ ਆ ਵੀਰ?
ਹਾਂ, ਨਹੀਂ ਨਹੀਂ, ਬੰਦਾ ਉਹੀ ਹੁੰਦਾ ਜਿਹੜਾ ਦੁੱਖ ਤੇ ਸੁੱਖ ਤੇ ਖੜੇ।
ਆਪਾਂ ਉਹੀ ਆ, ਤੁਹਾਡੇ ਵੀਰ ਆ ਛੋਟੇ,
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਵੱਡੇ ਹੋ ਹਨਾ।
ਠੀਕ ਹੈ ਜੀ, ਠੀਕ।
ਹਾਂ। ਤੇ ਦਵਾਈ ਦੱਸ ਕਿਹੜੀ ਦਵਾਈ, ਮੈਂ ਫ੍ਰੀ ਦਿੰਦਾ ਵੀਰੇ।
ਅੱਛਾ ਜੀ, ਠੀਕ ਹੈ ਜੀ।
ਹਾਂ।
ਕੋਈ ਨਹੀਂ, ਮੈਂ ਕਿ ਤੁਹਾਨੂੰ ਕਰੂੰਗਾ ਕਾਲ। ਹੁਣ ਮੈਂ ਬਾਜ਼ਾਰ ਦੇ ਵਿੱਚ ਆ, ਕਿਤੇ ਜੋਧਪੁਰ ਆ, ਰਾਜਸਥਾਨ 'ਚ।
ਅੱਛਾ, ਜੋਧਪੁਰ।
ਤੇ ਜੋਧਪੁਰ ਜੋਧਪੁਰ ਆ, ਬੀਕਾਨੇਰ ਜੋਧਪੁਰ।
ਉਹ ਮੈਂ ਵੀ ਮਹਾਰਾਸ਼ਟਰ ਚ ਜਾਣਾ, ਉੱਥੇ ਸ਼ਿੰਗਨਾਪੁਰ ਸ਼ਨੀ ਦਾ ਮੰਦਿਰ ਆ ਜਿੱਥੇ ਪ੍ਰਗਟ ਹੋਏ ਨੇ,
ਹਾਂ, ਹੈਗਾ ਜੀ, ਹੈਗਾ।
ਉੱਥੇ ਮੈਂ ਜਾ ਕੇ ਆਉਣਾ, ਜੇ ਮੈਨੂੰ ਬੁਲਾ ਲਵੇ ਸ਼ਨੀ ਦੇਵ ਵਧੀਆ ਗੱਲ ਆ। ਮੈਂ ਤਮੰਨਾ ਇਹ ਵੀ ਜਾ ਕੇ ਦੇਖੀ ਇੱਕ ਵਾਰੀ।
ਤੁਸੀਂ ਮੇਰੇ ਮੇਰੀ ਮੈਂ ਪੱਕਾ ਹੀ ਪੰਜਾਬ ਆਉਣਾ, ਮੇਰੇ ਨਾਲ ਹੀ ਚੱਲ ਜਿਓ।
ਕਿਆ ਬਾਤ ਆ, ਸ਼ਨੀ ਦੇਵ ਮਿਲ ਗਿਆ ਫਿਰ ਤਾਂ ਮੈਨੂੰ।
ਆਹੋ, ਤੇ ਮੇਰੇ ਨਾਲ ਹੀ ਚੱਲ ਜਿਓ, ਮੈਂ ਦਸਾਂ ਪੰਦਰਾਂ ਦਿਨਾਂ ਬਾਅਦ ਆ ਜਾਂਦਾ ਪੰਜਾਬ।
ਵਾਹ ਤੇਰੇ ਬਾਈ, ਵਾਕਈ ਤੋਂ ਸ਼ਨੀ ਦੇਵ ਆ ਗਿਆ।
ਹਾਂ, ਮੈਂ ਪੱਕਾ ਹੀ ਮਹਾਰਾਸ਼ਟਰ ਬੰਬੇ ਜਾਂਦਾ ਜੀ।
ਅਸੀਂ ਤੀਹ ਹਜ਼ਾਰ ਰੁਪਇਆ ਖਰਚਾ ਲਾਇਆ ਸੀ ਗੱਡੀ ਦਾ।
ਨਹੀਂ ਨਹੀਂ, ਗੱਡੀ 'ਚ ਜਾਣ ਦੀ ਲੋੜ ਹੀ ਨਹੀਂ, ਤੁਸੀਂ ਮੇਰੇ ਨਾਲ ਹੀ ਚੱਲਿਓ, ਨਾਲੇ ਗੱਲਾਂ ਬਾਤਾਂ ਕਰ ਲਿਓ, ਦੋਨੇ ਭਰਾ ਚੱਲਾਂਗੇ ਵਧੀਆ।
ਵਾਹ ਤੇਰੇ ਡਰਾਈਵਰ। ਹੁਣ ਤੈਨੂੰ ਮੈਂ ਦੱਸਿਆ ਵੀ ਡਰਾਈਵਰ, ਜਿਹੜੇ ਡਰਾਈਵਰ ਨੇ, ਮੈਂ ਇਹਨਾਂ ਨੂੰ ਰੱਬ ਮੰਨਦਾ।
ਹਾਂਜੀ ਹਾਂਜੀ ਹਾਂਜੀ। ਡਰਾਈਵਰ ਦੀ ਦੁਨੀਆ ਦਾ ਭਲਾ ਤਾਂ ਬਥੇਰਾ ਕਰਦੇ, ਪਰ ਲੋਕ ਫੇਰ ਵੀ ਮਾੜਾ ਹੀ ਕਹਿੰਦੇ ਆ ਜੀ।
ਨਹੀਂ ਬੰਦਾ ਵਧੀਆ, ਮੈਂ ਨਹੀਂ ਡਰਾਈਵਰ ਨੂੰ ਮਾੜਾ, ਮੈਂ ਕਿਸੇ ਨੂੰ ਵੀ ਨਹੀਂ ਕਹਿੰਦਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਡਰਾਈਵਰ ਆ ਜਿਹੜਾ, ਉਹ ਮੰਜ਼ਿਲ ਤੱਕ ਬੰਦੇ ਨੂੰ ਪਹੁੰਚਾ ਦਿੰਦਾ, ਉਹ ਰੱਬੇ ਆ ਇੱਕ ਕਿਸਮ ਦਾ।
ਹਾਂਜੀ ਹਾਂਜੀ, ਮੰਜ਼ਿਲ ਤੱਕ ਡਰਾਈਵਰ ਹੀ ਪਹੁੰਚਾਉਂਦਾ ਜੀ। ਹਾਂਜੀ
ਤੇ ਡਰਾਈਵਰਾਂ ਤੋਂ ਤੂੰ ਰੱਬ ਆ ਫਿਰ, ਜੇ ਸਾਨੂੰ ਕੀ ਪਤਾ ਗੱਡੀ ਚਲਾਉਣ ਵਾਲੇ ਤਾਂ ਵਿੱਚ ਸੌ ਜਾਣਾ।
ਹਾਂਜੀ ਹਾਂਜੀ ਹਾਂਜੀ।
ਡਰਾਈਵਰ ਵੀ ਗੱਲ ਸੁਣੋ,
ਟੇਲਰ ਆ ਮੈਂ ਚਲਾਉਣਾ, ਅਠਾਰਾਂ ਚੱਕਾ ਟਰਾਲਾ ਆ ਮੇਰੇ ਕੋਲ।
ਵਾਹ ਤੇਰੇ ਬਾਈ ਟਰਾਲੇ ਵਾਲਿਆ,
ਤੇ ਹਾਂਜੀ ਹਾਂਜੀ।
ਉਹ ਬੱਬੂ ਮਾਨ ਵਾਲਾ ਟਰਾਲਾ।
ਇਹ ਟੈਂਕਰ ਆ ਜੀ, ਟੈਂਕਰ ਤੇਲ ਵਾਲਾ ਟੈਂਕਰ ਆ। ਮੈਂ ਸਰੋਂ ਦਾ ਤੇਲ ਭਰਨਾ ਹੁਣ ਅਹਿਮਦਾਬਾਦ ਜਾ ਕੇ ਨਾ, ਗੁਜਰਾਤ 'ਚ।
ਬੰਦਾ ਦਾ ਟੈਂਕਰ ਆ ਉਹ, ਚਲ ਹੈ ਤਾਂ ਟਰਾਲਾ ਹੀ ਤੇਰਾ ਕਹਿਣਾ, ਇਹਦੇ ਉੱਤੇ ਤਾਂ ਕੋਈ ਸਹੀ ਨਹੀਂ।
ਹਾਂਜੀ ਹਾਂਜੀ, ਟੈਂਕਰ ਤੇਲ ਵਾਲਾ ਟੈਂਕਰ ਆ।
ਵਧੀਆ ਵਧੀਆ ਬਾਈ, ਜਿਹੜਾ ਡਰਾਈਵਰ ਆ ਸੁਣ ਲਾ।
ਹਾਂਜੀ।
ਉਹ ਚੱਲ ਕੋਈ ਗੱਲ ਨਹੀਂ, ਜੇ ਕੋਈ ਦਿੱਕਤ ਆ ਗਈ ਅਬਲਾ ਜੇ ਸ਼ਹਿਰ ਚ ਤਾਂ ਕੱਟ ਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਹੌਲੀ ਹੌਲੀ ਚਲਾਉਣ ਡਿਆ ਗੱਡੀ।
ਇਹ ਠੀਕ ਆ। ਜਿਹੜਾ ਡਰਾਈਵਰ ਆ ਵੀਰੇ, ਮੈਂ ਤੁਹਾਨੂੰ ਦੱਸਿਆ ਨਹੀਂ ਵੀ ਮੇਰੇ ਕੋਲ ਬਹੁਤ ਤਰ੍ਹਾਂ ਦੇ ਚਾਰੇ ਧਰਮ ਨੇ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਮੇਰੇ ਕੋਲ ਵਿਚਾਰ ਵਧੀਆ ਪਿਆਰ ਕਰਦੇ ਨੇ ਤੇਰੇ ਵਾਂਗੂ।
ਹਾਂਜੀ ਹਾਂਜੀ ਹਾਂਜੀ
ਇਹ ਡਰਾਈਵਰ ਇਹ ਸੁਣ ਲਾ ਹੁਣ, ਜਿਹੜਾ ਡਰਾਈਵਰ ਆ ਜਿਹੜਾ ਡਰਾਈਵਰ ਆ ਵੀਰੇ,
ਹਾਂਜੀ ਹਾਂਜੀ।
ਇਹ ਇੱਕ ਜਿਹੜਾ ਰੋਡ ਆ, ਇਹ ਸ਼ਨੀਦੇਵ ਦਾ ਹੈ ਕਾਲਾ।
ਹਾਂ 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 ਹਾਂ
ਉਹਦੇ ਉੱਤੇ ਰੋਡ ਤੇ ਜਿਹੜਾ ਅਣਗਹਿਲੀ ਕਰਦਾ ਵੀਰੇ, ਉਹਨੂੰ ਸ਼ਨੀਦੇਵ ਨਹੀਂ ਬਖਸ਼ਦੇ।
ਹਾਂ ਹਾਂ।
ਤੂੰ ਮੰਨਦਾ ਹੁਣ?
ਹਾਂਜੀ
ਹੁਣ ਤੇਰਾ ਬੜਾ ਟਰਾਲਾ ਹੈ, ਵੱਡਾ ਟੈਂਕਰ ਆ, ਤੂੰ ਮੰਨ ਲਾ ਤੇਰੀ ਅਣਗਹਿਲੀ ਨੇ ਕਈ ਜਾਨਾਂ ਲੈ ਜਾਣੀਆਂ ਨੇ।
ਹਾਂਜੀ ਹਾਂਜੀ।
ਜੇ ਤੂੰ ਡਰਾਈਵਰ ਉਹ ਹੁੰਦਾ ਜਿਹੜਾ ਕਿਸੇ ਦੀ ਜਾਨ ਬਚਾ ਦੇਵੇ, ਜਿਵੇਂ ਕੁੱਤੇ ਦੀ ਤੁਸੀਂ ਬਿੱਲੀ ਨੂੰ ਬਚਾਉਣ ਵਾਸਤੇ,
ਕੀੜੀ ਦੀ ਵੀ ਜਾਨ ਬਚਾਉਂਦਾ ਜੀ। ਹਾਂਜੀ ਹਾਂਜੀ।
ਬਿੱਲੀ ਦੀ ਜਾਨ ਬਚਾਉਣਾ, ਕੁੱਤੇ ਦੀ ਬਚਾਉਂਦੇ ਹੋ, ਉਹ ਆਪਣੇ ਵਾਸਤੇ
ਕੋਈ ਵੀ ਜਾਨਵਰ ਮੂਹਰੇ ਖੜਾ ਹੋਵੇ, ਉਸ ਲਈ ਬ੍ਰੇਕ ਮਾਰੀ ਦੀ ਆ ਵੀ ਕਿਤੇ ਗੱਡੀ ਇਹਦੇ ਉੱਤੇ ਨਾ ਚੜ੍ਹ ਜਾਵੇ।
ਵਧੀਆ ਗੱਲ ਆ ਬਈ।
ਹਾਂਜੀ ਹਾਂਜੀ ਹਾਂਜੀ
ਤੇ ਤੁਹਾਨੂੰ ਸ਼ਨੀਦੇਵ ਦਾ ਮਤਲਬ ਸ਼ੁਭ ਫਲ ਮਿਲੂਗਾ ਜਿਹੜਾ ਬੰਦਾ ਡਰਾਈਵਰ ਰੂਲ ਦੇ ਮੁਤਾਬਕ ਚਲਾਉਂਦਾ ਹਨਾ, ਟ੍ਰੈਫਿਕ ਦੇ ਰੂਲ ਨੇ ਜਿਹੜੇ,
ਹਾਂਜੀ ਹਾਂਜੀ ਹਾਂਜੀ
ਉਹਨੂੰ ਕੋਈ ਡੀਟੀਓ, ਮੈਂ ਨਹੀਂ ਕਹਿੰਦਾ ਮੈਂ ਬੜਾ ਅਫਸਰ ਹਾਂ, ਉਹਨੂੰ ਕੋਈ ਡੀਟੀਓ ਵੀ ਨਹੀਂ ਖਰਾਬ ਕਰਦਾ ਜੇ ਵਰਦੀ ਪਾਈ ਵੀ ਆ ਉਹਦੇ ਨੰਬਰ ਪਲੇਟ ਜਿਹੜੀ
ਹਾਂਜੀ ਹਾਂਜੀ ਬੰਦਾ ਆਪਣੇ ਰੂਲਾਂ ਤੇ ਪੱਕਾ ਹੋਣਾ ਚਾਹੀਦਾ ਜੀ।
ਉਹਨੂੰ ਸਲੂਟ ਮਾਰਦਾ ਅਫਸਰ ਵੀ।
ਹਾਂਜੀ, ਅਫਸਰ ਵੀ ਸਲੂਟ ਮਾਰਦਾ ਜੀ, ਬਿਲਕੁਲ ਮਾਰਦਾ।
ਤੇ ਤੁਹਾਨੂੰ ਮਾਰਦੇ ਹੀ ਨੇ,
ਹਾਂਜੀ ਹਾਂਜੀ ਹਾਂਜੀ।
ਜੇ ਤੁਸੀਂ ਵਧੀਆ ਹੋ ਤਾਂ ਹੀ ਮਾਰਦੇ ਨੇ, ਨਹੀਂ ਡਰਾਈਵਰ ਨੂੰ ਗਰਦਨ ਤੋਂ ਫੜ ਕੇ ਥੱਲੇ ਸੁੱਟ ਲੈਂਦਾ ਅਗਲਾ।
ਹੋਰ ਹੋਰ ਡਰਾਈਵਰਾਂ, ਮਾੜੇ ਡਰਾਈਵਰਾਂ ਨੇ ਭਾਜੀ ਇੱਜ਼ਤ ਖਰਾਬ ਕਰਦੀ ਉਹ ਆ।
ਹਾਂ, ਡਰਾਈਵਰੀ ਭੰਨ ਦਾ
ਵਿੱਚ ਕਤੀਲਾਂ ਮਾੜੀਆਂ ਕਤੀਲਾਂ ਹੋਰ ਭਰਤੀ ਹੋ ਗਈਆਂ।
ਉਹ ਇਹ ਪਤਾ ਕੀ ਗੱਲ ਆ, ਜਨਰੇਸ਼ਨ ਵੱਧ ਗਈ ਤੇ ਉਹਦੇ ਕਰਕੇ ਆ।
ਹੁਣ ਮੇਰੀ ਏਜ ਸੱਠ ਸਾਲ ਦੀ ਹੈ, ਇਸ ਵੇਲੇ ਮੈਂ ਗੱਡੀ ਚਲਾਉਣ ਡਿਆ।
ਕਿਆ ਬਾਤ ਹੈ, ਬਹੁਤ ਉਮਰ ਆ ਸੱਠ ਸਾਲ ਦੀ, ਕਿਆ ਬਾਤ ਆ।
ਸੱਠ ਸਾਲ ਦੀ ਮੇਰੀ ਉਮਰ ਆ। ਬੱਚੇ ਵਿਆਹੇ ਆ, ਸਾਰਾ ਕੁਛ ਆ, ਫੇਰ ਵੀ ਘਰ ਮਨ ਨਹੀਂ ਲੱਗਦਾ। ਮੈਂ ਕਿਹਾ ਚੱਲ ਆਪਣਾ ਟਾਈਮ ਪਾਸ ਵਧੀਆ ਨਾਲੇ।
ਨਹੀਂ ਨਹੀਂ, ਵਧੀਆ ਵਧੀਆ ਕਰਕੇ, ਜਿਹੜਾ ਕਰਕੇ ਕਮਾਉਂਦਾ ਉਹ ਜੀ ਰੱਬ ਹੁੰਦਾ,
ਹਾਂਜੀ ਹਾਂਜੀ ਹਾਂਜੀ।
ਆਪ ਤਾਂ ਉਹ ਖਾਂਦਾ ਹੀ ਆ।
ਆਪ ਤੇ ਚੰਗਾ ਹੀ ਆ। ਹੁਣ ਸਾਹਮਣੇ ਨਿਆਣਿਆਂ ਦੇ ਨਾ ਦੇਖਣਾ, ਸਾਹਮਣੇ ਆਪਣਾ ਕਰਦੇ ਆ ਪੱਚੀ ਤੀਹ ਹਜ਼ਾਰ ਮਹੀਨਾ, ਚਲੋ ਜਿੰਨਾ ਵੀ ਹੈਗਾ ਕਮਾਉਣਾ ਹੀ ਆ।
ਨਹੀਂ ਨਹੀਂ, ਟਾਈਮ ਪਾਸ ਵਧੀਆ ਚਾਹੀਦਾ ਮਹਾਰਾਜ। ਤੁਸੀਂ ਵੱਧ ਕਮਾਉਂਦੇ ਹੋ, ਲੱਖ ਕਮਾਉਂਦੇ ਹੋਵੋਗੇ, ਕਿੰਨੇ ਵਾਲੇ ਖਾਂਦੇ ਨੇ ਉਹਨਾਂ ਦੇ ਪੱਚੀ ਤੀਹ ਹਜ਼ਾਰ।
ਹਾਂਜੀ ਠੀਕ ਹੈ, ਮਤਲਬ ਹੁੰਦਾ। ਹਾਂਜੀ ਹਾਂਜੀ ਹਾਂਜੀ।
ਉਹ ਗੱਲ ਆ, ਬਰਕਤ ਵਾਲੀ ਸਬਰ।
ਉੱਧਰ ਤੁਹਾਨੂੰ ਵੈਸੇ ਦੱਸਦੇ ਹਾਂ ਵੀ ਚਲੋ ਜੋ ਵੀ ਮਹਾਰਾਜ ਦੀ ਬੜੀ ਕਿਰਪਾ ਹੈ ਜੀ।
ਬਸ ਇਹ ਮੰਨਣਾ ਤਾਂ ਦੁੱਖ ਵੇਲੇ ਵੀ ਸੁੱਖ ਵੇਲੇ ਵੀ ਉਹਦੀ ਮਰਜ਼ੀ ਆ ਨਾ।
ਹਾਂਜੀ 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 ਹਾਂਜੀ।
ਤੇ ਦਵਾਈ ਤਾਂ ਦੱਸੀ, ਫਿਰ ਮਿਲ ਕੇ ਜਾਈ, ਚੱਲ ਕੋਈ ਗੱਲ ਨਹੀਂ ਹਫ਼ਤੇ ਤੱਕ ਦੇਖ।
ਕੋਈ ਨਹੀਂ, ਮੈਂ ਐਸੇ ਜਿਹੜੇ ਆਉਣਾ ਫਿਰ ਮਿਲ ਕੇ ਜਾਂਦੇ ਆਪਾਂ ਤੁਹਾਨੂੰ।
ਉਹ ਫਿਰ ਐਂ ਆ, ਫਿਰ ਗਰਮੀ ਵੱਧ ਜਾਣੀ ਆ ਉਧਰ ਏਰੀਆ ਮਹਾਰਾਸ਼ਟਰ, ਤੁਹਾਨੂੰ ਪਤਾ ਹੀ ਆ।
ਨਹੀਂ ਤਾਂ ਉੱਧਰ ਹੁਣ ਵੀ ਗਰਮੀ ਆ ਜੀ।
ਉਹ ਤਾਂ ਹੀ ਮਹਾਰਾਜ ਹਲੇ ਵੀ ਫਰਕ ਹੋਊਗਾ। ਚੱਲ ਜੇ ਪੰਜਵੇਂ ਛੇਵੇਂ ਮਹੀਨੇ 'ਚ ਗਏ ਫਿਰ ਤਾਂ ਬਹੁਤ ਆ ਉੱਥੇ ਭੱਠੀ ਆ।
ਹਾਂ ਹਾਂਜੀ।
ਉੱਥੇ ਪੰਜਵੇਂ ਸੱਤਵੇਂ ਮਹੀਨੇ ਦਾ ਭੱਠੀ ਬਣ ਜਾਂਦੀ ਆ ਲੋਹੇ ਦੀ, ਅੱਗ ਦੀ।
ਅਰੇ ਬਹੁਤ ਬਹੁਤ ਗਰਮੀ ਪੈਂਦੀ ਜੀ, ਬੇਹੱਦ ਗਰਮੀ ਪੈਂਦੀ।
ਫਿਰ ਦੇਖ ਲੈ ਸ਼ਨੀ ਦੇਵ ਦਾ ਉੱਥੇ ਪ੍ਰਕਟ।
ਤੁਹਾਨੂੰ ਪਤਾ ਹੀ ਆ ਇੱਧਰ ਮਹਾਰਾਸ਼ਟਰ ਦੇ ਵਿੱਚ ਤਾਂ ਸਿਆਲਾਂ ਨੂੰ ਵੀ ਪੱਖੇ ਚੱਲਦੇ ਆ, ਆਪਣੇ ਪੰਜਾਬ 'ਚ ਠੰਡ ਹੁੰਦੀ ਹੈ, ਪੱਖੇ ਚੱਲਦੇ ਆ।
ਆਏ ਆਏ ਆਏ, ਕੋਈ ਸੂਰਜ ਚੜ੍ਹਦਾ ਕਿ ਨਾ ਤਪਦਾ ਉਹ।
ਹਾਂ, ਬਹੁਤ ਬੁਰੀ ਹਾਲਤ ਹੈ। ਆ ਹੁਣ ਵੀ ਮੈਂ ਪੱਖਾ ਲਾ ਆਇਆ ਉੱਤੇ, ਛੱਤ ਤੇ ਪੱਖਾ ਚੱਲਦਾ ਉੱਤੇ।
ਚਲੋ ਆਏ ਆਏ ਆਏ
ਹਾਂ, ਤੇ ਕੱਲ੍ਹ ਪਰਸੋਂ ਪੰਜਾਬ 'ਚੋਂ ਆਏ ਤਾਂ ਠੰਡ ਸੀ।
ਉਹ ਹਾਂ, ਫਿਰ ਹਲੇ ਵੀ ਪਹਿਲਾਂ ਮਾਰਚ ਮਹੀਨਾ ਹਲੇ ਠੀਕ ਆ,
ਹਾਂਜੀ
ਮਾਰਚ ਮਹੀਨਾ ਠੀਕ ਆ ਮਹਾਰਾਜ।
ਹਾਂਜੀ ਹਾਂਜੀ, ਪਰ ਕਰੀਏ ਕੀ ਹੁਣ, ਸਾਡਾ ਕੰਮ ਹੀ ਇੱਦਾਂ ਦਾ ਜੀ।
ਨਹੀਂ ਤੁਸੀਂ ਤਾਂ ਰੱਬ ਮੰਗੋ ਉੱਥੇ ਵੀਰੇ ਰਹਿਣਾ ਹੀ ਆ ਉੱਥੇ।
ਸਾਨੂੰ ਤਾਂ ਹੁਣ ਇੱਥੇ ਜਿਹੜੀ ਡਿਊਟੀ ਆਪਣੇ ਦਿੱਤੀ ਆ ਉਹ ਕਰਨੀ।
ਡਿਊਟੀ ਉਹ ਆ ਵੀਰੇ, ਕਰਿਆ ਕਰੋ, ਵਧੀਆ ਗੱਲ ਆ। ਡਿਊਟੀ ਦੇ ਵਿੱਚ ਟਾਈਮ ਲੰਘ ਜਾਂਦਾ ਹਨਾ,
ਹਾਂਜੀ ਹਾਂਜੀ, ਸਮਾਂ ਵਧੀਆ ਲੰਘਦਾ ਜੀ, ਕਿਸੇ ਦੀ ਹਿਲਕ ਨਹੀਂ ਝਿੜਕ ਨਹੀਂ।
ਆਪਾਂ ਸਮਾਂ ਹੀ ਕੱਢਣਾ ਇੱਥੇ।
ਇੱਥੇ ਪਿੰਡਾਂ ਦੇ ਬੰਦਾ
ਹੂੰ
ਆਪਣੇ ਆਰਾਮ ਨਾਲ ਆਪਣੇ ਕੰਮ ਨਾਲ ਮਤਲਬ ਰੱਖੀ ਆ, ਕਿਸੇ ਨਾਲ ਕੋਈ ਮਤਲਬ।
ਤੇ ਵੀਰੇ ਪਹਿਲਾਂ ਜਿਹੜੇ ਡਰਾਈਵਰ ਦੀ ਇੱਜ਼ਤ ਹੁੰਦੀ ਸੀ ਰੱਬ ਵਾਂਗੂ,
ਪਹਿਲਾਂ ਤਾਂ ਬਹੁਤ ਇੱਜ਼ਤ ਸੀ,
ਕਿਉਂਕਿ ਰਾਜਸਥਾਨ ਦੇ ਵਿੱਚ ਮਹਾਰਾਸ਼ਟਰ 'ਚ ਪਾਣੀ ਆਪਣੇ ਲੈ ਜਾਂਦੇ ਸੀ ਪੰਜਾਬੀ ਬਾਈ,
ਬਹੁਤ ਇੱਜ਼ਤ ਸੀ। ਹਾਂ
ਉਹ ਟਾਇਰਾਂ ਟਿਊਬਾਂ ਵਾਲੇ ਟਿਊਬਾਂ ਵਿੱਚ ਪਾ ਕੇ,
ਹਾਂ
ਮਤਲਬ ਟਿਊਬਾਂ ਦੇ ਵਿੱਚ ਪਾਣੀ ਪਾ ਕੇ ਰਾਜਸਥਾਨ ਮਹਾਰਾਸ਼ਟਰ ਨੂੰ ਲੈ ਕੇ ਜਾਂਦੇ ਸੀ।
ਹਾਂਜੀ ਹਾਂਜੀ ਹਾਂਜੀ
ਉੱਥੇ ਕਹਿੰਦੇ ਪਾਣੀ ਪੀਣ ਨੂੰ ਹੁੰਦਾ ਸੀ, ਆਉਂਦਾ ਨਹੀਂ ਸੀਗਾ, ਡਰਾਈਵਰ ਦੱਸਦੇ ਸੀ ਤੇਰੇ ਵਰਗੇ।
ਹਾਂਜੀ ਹਾਂਜੀ।
ਉਹ ਕਹਿੰਦੇ ਰੋਟੀ ਖਾ ਕੇ ਰੋਡ ਤੇ ਬਹਿ ਜਾਂਦੇ ਵੀ ਡਰਾਈਵਰਾਂ ਕੋਲੋਂ ਪਾਣੀ ਪੀਵਾਂਗੇ।
ਹਾਂ ਹਾਂ, ਇੱਦਾਂ ਹੁੰਦੀ ਸੀ। ਹਾਂਜੀ, ਪਹਿਲੀਆਂ ਚੀਜ਼ਾਂ ਸੀਗਾ।
ਹੁਣ ਡਰਾਈਵਰ ਨੂੰ ਕੁੱਤੇ ਦੀ ਮਾਰ ਨਹੀਂ ਮੰਨਦਾ ਅਗਲਾ। ਇਹ ਏਦਾਂ ਜੀਵਨ ਆ ਵੀਰੇ।
ਹਾਂ
ਡਰਾਈਵਰ ਬਣ ਕੇ ਅਣਗਹਿਲੀਆਂ ਕਰਨੀਆਂ ਨੇ ਫੇਰ ਤਾਂ ਵੀਰੇ ਮਾੜਾ ਹੀ ਅਸਰ ਆ ਉਹਦਾ।
ਹਾਂਜੀ ਹਾਂਜੀ, ਇਹ ਤਾਂ ਹੈ।
ਮੈਂ ਵੀ ਤੁਹਾਡੇ ਵਰਗਾ ਹੀ ਆ, ਮਤਲਬ ਵਧੀਆ ਵੀਰ ਆ ਤੁਹਾਡਾ। ਚੰਗਾ ਵੀਰੇ, ਚੱਲ ਕਰ ਲਈ ਫਿਰ ਮੇਰੇ ਨਾਲ ਗੱਲਬਾਤ ਕਰੀ, ਕੋਈ ਗੱਲ ਨਹੀਂ ਵੀਰੇ।
ਓਕੇ ਓਕੇ, ਠੀਕ ਠੀਕ, ਮਿਹਰਬਾਨੀ।
ਸ਼ਨੀ ਦੇਵ ਦਿਖਾ ਕੇ ਲਿਆਵਾਂਗੇ।